ਗੁਰੂ ਅਰਜਨ ਦੇਵ ਮਹਾਰਾਜ ਜੀ ਸੁਖਮਨੀ ਸਾਹਿਬ ਬਾਣੀ, ਜਿਹੜੀ ਬਾਣੀ ਸੁੱਖਾਂ ਦੇ ਨਾਲ ਭਰੀ ਪਈ ਹੈ, ਪਰ ਲਵੇਗਾ ਉਹ ਜਿਹਦੇ ਕੋਲ ਗੁਰੂ ਦੀ ਮੱਤ ਹੈ, ਤੇ ਜਿਹਦੇ ਕੋਲੇ ਗੁਰੂ ਦੀ ਮੱਤ ਨਹੀਂ ਹੈ, ਉਹ ਸੁਖਮਨੀ ਸਾਹਿਬ ਬਾਣੀ ਦੇ ਵਿੱਚੋਂ ਕਦੀ ਵੀ ਰਸ ਪ੍ਰਾਪਤ ਨਹੀਂ ਕਰ ਸਕਦਾ। ਸੁੱਖਾਂ ਦੀ ਇਹ ਮਣੀ ਜਿਹੜੀ ਹੈ ਨਾ, ਇਹ ਸੱਚਮੁੱਚ ਬੜਾ ਰਸ ਦਿੰਦੀ ਹੈ, ਆਨੰਦ ਦਿੰਦੀ ਹੈ। ਗੁਰਦੇਵ ਮਹਾਰਾਜ ਫਰਮਾਉਂਦੇ ਨੇ, ਕਾਮ ਕਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਇਹ ਬਹੁਤ ਵੱਡੇ ਮਨੁੱਖ ਦੇ ਜੀਵਨ ਦੇ ਅੰਦਰ ਪਰਮਾਤਮਾ ਦੇ ਮਿਲਾਪ ਦੇ ਲਈ ਰੁਕਾਵਟਾਂ ਨੇ, ਤੇ ਇਹਨਾਂ ਰੁਕਾਵਟਾਂ ਨੂੰ ਮਨੁੱਖ ਦੂਰ ਨਹੀਂ ਕਰ ਸਕਦਾ। ਜਿਵੇਂ ਕੋਈ ਰਸਤੇ ਦੇ ਉੱਤੇ ਚੱਲ ਰਿਹਾ ਹੋਵੇ, ਰਾਤ ਦਾ ਹਨੇਰਾ ਪੈ ਜਾਵੇ ਤੇ ਮਨੁੱਖ ਕੋਈ ਨਾ ਕੋਈ ਉਪਾਅ, ਕੋਈ ਢੰਗ ਕਰ ਲੈਂਦਾ ਹੈ। ਪਰ ਤੁਸੀਂ ਸੱਚ ਜਾਣਿਓ, ਜਿਹੜੇ ਮਨੁੱਖ ਦੇ ਆਤਮਿਕ ਅੰਦਰ ਦੇ ਜੀਵਨ ਦੇ ਅੰਦਰ ਇਹ ਰੁਕਾਵਟਾਂ ਪੈਂਦੀਆਂ ਨੇ ਨਾ, ਉਹਨਾਂ ਰੁਕਾਵਟਾਂ ਦੇ ਵਿੱਚ ਸਭ ਤੋਂ ਵੱਧ ਬੰਦੇ ਨੂੰ ਪਰੇਸ਼ਾਨ ਕਰਨ ਵਾਲਾ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਹੈ। ਇਹ ਪੰਜ ਸਾਹਿਬ ਸੱਚੇ ਸਤਿਗੁਰ ਦੀ ਗੁਰੂ ਜੀ ਆਖਦੇ ਨੇ, ਅਵਰ ਏਕ, ਜਿਹੜੇ ਅਸੀਂ ਹਾਂ ਉਹ ਇਕੱਲੇ ਹਾਂ, ਅਵਰ ਪੰਚ ਹਮ ਏਕ ਜਨਾ, ਅਸੀਂ ਇਕੱਲੇ ਹਾਂ ਤੇ ਬਾਕੀ ਸਾਰੇ ਪੰਜ ਨੇ। ਇਹ ਪੰਜ ਕੀ ਕਰਦੇ ਨੇ? ਮਨੁੱਖ ਦੇ ਅੰਦਰ ਦੀ ਸੋਚਣ ਦੀ, ਸਮਝਣ ਦੀ ਤਾਕਤ ਨੂੰ ਖਤਮ ਕਰ ਦਿੰਦੇ ਨੇ। ਤੇ ਜਦੋਂ ਮਨੁੱਖ ਦੇ ਅੰਦਰ ਸੋਚਣ ਦੀ ਤਾਕਤ ਖਤਮ ਹੋ ਜਾਂਦੀ ਹੈ, ਵਿਚਾਰ ਕਰਨ ਦੀ ਤਾਕਤ ਖਤਮ ਹੋ ਜਾਂਦੀ ਹੈ, ਤੇ ਉਹਦੇ ਜਿਹੜੇ ਕਰਮ ਨੇ ਅਤ ਨੀਵੇਂ ਚਲੇ ਜਾਂਦੇ ਨੇ, ਕਿਉਂਕਿ ਵਿਚਾਰ ਜੀਵਨ ਦੇ ਵਿੱਚ ਨਹੀਂ ਰਹੀ। ਜਦੋਂ ਮਨੁੱਖ ਦੇ ਜੀਵਨ ਦੇ ਵਿੱਚ ਵਿਚਾਰ ਨਹੀਂ ਰਹਿੰਦੀ ਤੇ ਮਨੁੱਖ ਨੂੰ ਪਤਾ ਨਹੀਂ ਲੱਗਦਾ ਕਿ ਕਿਹੜਾ ਕੰਮ ਕਦੋਂ ਕਰਨਾ ਚਾਹੀਦਾ ਹੈ। ਜਿਵੇਂ ਮਨੁੱਖ ਇੱਕ ਸ਼ਰਾਬ ਦੇ ਨਾਲ ਰੱਜਿਆ ਹੋਇਆ ਮਨੁੱਖ ਹੈ, ਸ਼ਰਾਬ ਦੇ ਨਾਲ ਰੱਜਿਆ ਹੋਇਆ ਮਨੁੱਖ ਕਦੀ ਵੀ ਸਿਆਣਪ ਭਰੀ ਦਲੀਲ ਨਹੀਂ ਦੇ ਸਕਦਾ, ਕਦੀ ਉਹ ਗਿਆਨ ਭਰੇ ਵਿਚਾਰ ਨਹੀਂ ਰੱਖ ਸਕਦਾ, ਕਿਉਂਕਿ ਉਹਦੇ ਅੰਦਰ ਦੀ ਜਿਹੜੀ ਸੁਰਤ ਹੈ, ਉਸ ਸੁਰਤ ਨੇ ਇਤਨਾ ਨਿਵੀਣ ਰੂਪ ਧਾਰਨ ਕਰ ਲਿਆ ਕਿ ਉਹ ਇਤਨੀ ਨੀਵੀਂ ਚਲੀ ਗਈ ਹੈ। ਤੁਸੀਂ ਦੇਖੋ ਕਿ ਸ਼ਰਾਬੀ ਜਦੋਂ ਹੱਸਦਾ ਹੈ, ਹੱਸੀ ਤੁਰੀ ਜਾਂਦਾ ਹੈ, ਇੱਕੋ ਸ਼ਰਾਬੀ ਜਦੋਂ ਬੋਲਦਾ ਹੈ, ਕਈ ਵਾਰੀ ਬੋਲੀ ਤੁਰੀ ਜਾਂਦਾ ਹੈ, ਕਈ ਵਾਰੀ ਮੁਖ ਦੇ ਵਿੱਚ ਮੰਦੇ ਬੋਲ ਪਿਆ ਬੋਲਦਾ ਹੈ, ਗਾਲਾਂ ਪਿਆ ਕੱਢਦਾ ਹੈ। ਉਹ ਜੋ ਜੋ ਕੁਝ ਉਹਦੇ ਅੰਦਰ ਪਿਆ ਹੁੰਦਾ ਹੈ ਨਾ, ਉਹ ਫਿਰ ਸ਼ਰਾਬ ਕੀ ਕਰਦੀ ਹੈ, ਉਹਦੇ ਬੂਹੇ ਖੋਲ ਦਿੰਦੀ ਹੈ। ਤੇ ਜਿਵੇਂ ਜਿਵੇਂ ਉਹਦੀ ਸੁਰਤ ਦੇ ਅੰਦਰ ਉਹ ਚੀਜ਼ਾਂ ਇਕੱਤਰ ਪਈਆਂ ਹੋਈਆਂ ਨੇ, ਉਹ ਸੁਰਤ ਦੀ ਗੰਢ ਖੁੱਲਣ ਦੇ ਨਾਲ ਜਿਹੜੀ ਚੀਜ਼ ਸਭ ਤੋਂ ਉੱਤੇ ਪਈ ਹੁੰਦੀ ਹੈ, ਉਹ ਫਟਾਫਟ ਉਹ ਉਹਦੇ ਮੁਖ ਦੇ ਵਿੱਚੋਂ ਬਾਹਰ ਨਿਕਲਦੀ ਹੈ। ਗੁਰਦੇਵ ਮਹਾਰਾਜ ਸੱਚੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਮਨ ਰੇ ਕੌਣ ਕੁਮਤ ਤੈ ਲੀਨੀ। ਕੁਮਤ ਕਹਿੰਦੇ ਨੇ ਭੈੜੀ ਮੱਤ ਨੂੰ। ਉਹ ਭੈੜੀ ਮੱਤ ਜਿਹੜੀ ਸਾਨੂੰ ਪਰਮਾਤਮਾ ਦੇ ਨਾਲੋਂ, ਵਾਹਿਗੁਰੂ ਜੀ ਦੇ ਨਾਲੋਂ ਤੋੜ ਦਵੇ। ਹੁਣ ਅਸੀਂ ਸੁਖਮਨੀ ਸਾਹਿਬ ਬਾਣੀ ਦੀ ਵਿਚਾਰ ਕਰ ਰਹੇ ਹਾਂ। ਗੁਰਦੇਵ ਮਹਾਰਾਜ ਫਰਮਾਉਂਦੇ ਨੇ, ਪਾਤਸ਼ਾਹ ਜੀ ਕਹਿ ਰਹੇ ਨੇ, 10 ਵਸਤੂ ਲੈ ਪਾਛੇ ਪਾਵੈ। 10 ਵਸਤੂਆਂ ਭਾਵ ਵਾਹਿਗੁਰੂ ਜੀ ਨੇ ਤੇਰੇ ਉੱਤੇ ਬੇਅੰਤ ਕਿਰਪਾ ਕੀਤੀ ਹੈ, ਤੇ ਉਸ ਬੇਅੰਤ ਕਿਰਪਾ ਦਾ ਸਿੱਟਾ ਕੀ ਨਿਕਲਿਆ? ਉਹ ਸਿੱਟਾ ਇਹ ਨਿਕਲਿਆ ਕਿ ਮਨੁੱਖ ਨੇ ਇੱਕ ਹੋਰ ਡਿਮਾਂਡ ਕਰ ਦਿੱਤੀ, ਤੇ ਜਦੋਂ ਹੋਰ ਡਿਮਾਂਡ ਕਰ ਦਿੱਤੀ, ਹੋਰ ਮੰਗ ਰੱਖ ਦਿੱਤੀ, ਤੇ ਜ਼ਰੂਰੀ ਨਹੀਂ ਹੈ ਕਿ ਜੋ ਤੁਸੀਂ ਮੂੰਹ ਦੇ ਵਿੱਚੋਂ ਬੋਲਦੇ ਜਾਓਗੇ, ਜੋ ਮੰਗਦੇ ਜਾਓਗੇ, ਪਰਮਾਤਮਾ ਦੇ ਘਰ ਅੰਦਰ ਪੂਰਾ ਹੁੰਦਾ ਜਾਵੇਗਾ। ਹੈ ਸਭ ਕੁਝ ਹੀ, ਇਹ ਨਹੀਂ ਕਿ ਪਰਮਾਤਮਾ ਦੇ ਘਰ ਅੰਦਰ ਕੁਝ ਨਹੀਂ ਹੈ, ਪਰ ਪਰਮਾਤਮਾ ਜਦੋਂ ਵੀ ਦਿੰਦਾ ਹੈ ਤੇ ਭਾਂਡਾ ਦੇਖ ਕੇ ਦਿੰਦਾ ਹੈ, ਕਿਉਂਕਿ ਪਰਮਾਤਮਾ ਬੜਾ ਸਿਆਣਾ ਹੈ, ਬਹੁਤ ਸੂਝਵਾਨ ਹੈ। ਤੁਸੀਂ ਦੇਖੋ, ਜਦੋਂ ਆਪਾਂ ਲੰਗਰ ਹਾਲ ਦੇ ਵਿੱਚ ਬੈਠੇ ਹੁੰਦੇ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਤੇ ਉਸ ਪ੍ਰਸ਼ਾਦਾ ਪਾਣੀ ਛਕਦਿਆਂ ਨੂੰ ਉਹ ਫਿਰ ਜਿੰਨੀ ਕੁ ਗੁੰਜਾਇਸ਼ ਹੁੰਦੀ ਹੈ ਨਾ, ਤੇ ਫਿਰ ਉਸ ਗੁੰਜਾਇਸ਼ ਦੇ ਨਾਲ ਹੀ ਸੇਵਾਦਾਰ ਤੁਹਾਡੀਆਂ ਹੱਥਾਂ ਦੇ ਉੱਤੇ ਉਹ ਪ੍ਰਸ਼ਾਦਾ ਜਿਹੜਾ ਉਹ ਪਰੋਸਦਾ ਹੈ, ਰੱਖਦਾ। ਗੁਰਦੇਵ ਮਹਾਰਾਜ ਕਹਿੰਦੇ ਨੇ, 10 ਵਸਤੂ ਲੈ ਪਾਛੇ ਪਾਵੈ। 10 ਵਸਤੂਆਂ ਲੈ ਕੇ ਮਨੁੱਖ ਪਰਮਾਤਮਾ ਨੂੰ ਭੁੱਲ ਜਾਂਦਾ। ਕਿੱਦਾਂ ਭੁੱਲਦਾ ਹੈ? ਕੀਤੇ ਕੋ ਮੇਰ ਸਮਾਨੇ ਕਰਨ ਹਾਰ ਤ੍ਰਿਣ ਜਾਣੇ। ਜਦੋਂ ਇਹ ਕਿਸੇ ਚੀਜ਼ ਨੂੰ ਪ੍ਰਾਪਤ ਕਰਦਾ ਹੈ ਤੇ ਇਹਨੂੰ ਮਹਿਸੂਸ ਹੁੰਦਾ ਹੈ ਕਿ ਇਹ ਮੈਂ ਆਪਣੇ ਬਲ ਦੇ ਉੱਤੇ ਹਾਸਲ ਕੀਤੀ ਹੈ। ਹਾਲਾਂਕਿ ਗੁਰਦੇਵ ਮਹਾਰਾਜ ਕਹਿੰਦੇ ਨੇ, ਜੀਵਨ ਦਾ ਸਭ ਤੋਂ ਵੱਡਾ ਸਰਮਾਇਆ ਕੀ ਹੈ? ਨਿਮਰਤਾ। ਜਿਸ ਬੰਦੇ ਦੇ ਕੋਲ ਨਿਮਰਤਾ ਹੈ, ਉਹ ਮਨੁੱਖ ਕਦੀ ਵੀ ਜ਼ਿੰਦਗੀ ਦੀ ਬਾਜੀ ਨੂੰ ਹਾਰਦਾ ਨਹੀਂ। ਨਿਮਰਤਾ ਪਰਮਾਤਮਾ ਦੇ ਘਰ ਅੰਦਰ ਪ੍ਰਵਾਨ ਪਵਾ ਦਿੰਦੀ ਹੈ। ਗੁਰੂ ਵਾਹਿਗੁਰੂ ਜੀ ਇਸੇ ਕਰਕੇ ਭਾਈ ਗੁਰਦਾਸ ਜੀ ਆਖਦੇ ਨੇ ਕਿ ਗੁਰਮੁਖ ਹਿਰਦੈ ਗਰੀਬੀ ਆਵੇ। ਜਿਹੜਾ ਗੁਰੂ ਦਾ ਸਿੱਖ ਹੈ, ਉਹਦੇ ਹਿਰਦੇ ਦੇ ਅੰਦਰ ਗਰੀਬੀ ਆਉਣੀ ਚਾਹੀਦੀ ਹੈ, ਨਿਮਰਤਾ ਆਉਣੀ ਚਾਹੀਦੀ ਹੈ। ਗੁਰੂ ਸਾਹਿਬ ਕਹਿੰਦੇ ਨੇ, 10 ਵਸਤੂ ਲੈ ਪਾਛੇ ਪਾਵੈ, ਏਕ ਵਸਤ ਕਾਰਨ ਵਿਖੋਟ ਗਵਾਵੈ। 10 ਵਸਤੂਆਂ ਵਾਹਿਗੁਰੂ ਜੀ ਦੇ ਘਰ ਦੇ ਵਿੱਚੋਂ ਪ੍ਰਾਪਤ ਹੋਈਆਂ ਤੇ ਬੰਦਾ ਇਹ ਸਮਝਣ ਲੱਗ ਗਿਆ ਕਿ ਜਿਹੜਾ ਆ ਘਰ ਹੈ ਨਾ, ਇਹ ਮੇਰਾ ਹੀ ਘਰ ਹੈ ਤੇ ਇਹਦੇ ਉੱਤੇ ਮੇਰਾ ਹੀ ਇਖਤਿਆਰ ਹੈ। ਤੇ ਉਹ ਫਿਰ 10 ਤੋਂ ਫਿਰ 11ਵੀਂ ਵਸਤੂ ਮੰਗਦਾ ਹੈ। ਜਦੋਂ 11ਵੀਂ ਵਸਤੂ ਮੰਗਦਾ ਹੈ ਤੇ ਪਰਮਾਤਮਾ ਦੇਖਦਾ ਹੈ ਕਿ ਇਹਦੇ ਭਾਗਾਂ ਦੇ ਵਿੱਚ ਹੈ ਕਿ ਨਹੀਂ, ਤੇ ਪਤਾ ਲੱਗਦਾ ਹੈ ਕਿ ਭਾਗਾਂ ਦੇ ਵਿੱਚ ਇਹਦੇ ਵਸਤੂ ਹੈ ਕੋਈ ਨਹੀਂ। ਤੇ ਬੰਦਾ ਬੜੇ ਤਰਲੇ ਮਾਰਦਾ ਹੈ, ਬੜੀ ਕੋਸ਼ਿਸ਼ ਕਰਦਾ ਹੈ। ਗੁਰੂ ਦੀ ਬਾਣੀ ਫਰਮਾਉਂਦੀ ਹੈ, ਵਿਣ ਭਾਗਾਂ ਕਿਛ ਪਾਈਏ ਨਾਹੀ ਭਈ ਕਾਮਣ ਇਆਣੀ। ਹੁਣ ਇਆਣੀ ਕਹਿੰਦੇ ਨੇ ਅਣਜਾਣ ਨੂੰ। ਅਣਜਾਣ ਦੇ ਅਰਥ ਨੇ ਜਿਹਨੂੰ ਪਤਾ ਹੀ ਕੋਈ ਨਹੀਂ। ਉਹਨੂੰ ਪਤਾ ਹੀ ਕੋਈ ਨਹੀਂ ਕਿ ਭਾਈ ਤੇਰਾ ਭਾਂਡਾ ਛੋਟਾ ਹੈ, ਮਾਲਕ ਦੇ ਘਰ ਅੰਦਰ ਕੋਈ ਕਮੀ ਨਹੀਂ। ਤਪ ਤਪ ਲੋਏ ਲੋਏ ਹਾਥ ਮਰੋਰੋ, ਬਾਬਲ ਹੋਈ ਸੋ ਸ਼ੈ ਲੋਰੋ, ਤੈ ਸ਼ੈ ਮਨ ਮੈਂ ਕੀਆ ਰੋਸ ਮੁਝ ਅਵਗਣ ਸ਼ਹਿਨਾਈ ਦੋਸ। ਪਤਾ ਲੱਗਿਆ ਕਿ ਕਸੂਰ ਹੀ ਸਾਰਾ ਮੇਰਾ, ਕਿ ਪਰਮਾਤਮਾ ਦਾ ਤੇ ਕਸੂਰ ਹੀ ਕੋਈ ਨਹੀਂ ਹੈ। ਪਰਮਾਤਮਾ ਤੇ ਦਾਤਾ ਹੈ, ਉਹ ਤੇ ਦਾਤਾਂ ਦਈ ਜਾ ਰਿਹਾ ਹੈ, ਦਿੰਦਾ ਦੇ ਲੈਂਦੇ ਥੱਕ ਪਾ ਕੇ ਜੁਗਾ ਜੁਗੰਤਰ ਖਾਈ ਖਾ ਕੇ। ਉਸ ਦਾ ਵਿਧੀ ਦਾ ਵਿਧਾਨ ਦੇਖੋ ਕਿੱਡਾ ਪਿਆਰਾ ਹੈ ਕਿ ਉਸ ਵਾਹਿਗੁਰੂ ਜੀ ਦੇ ਘਰ ਅੰਦਰ ਅਣਗਿਣਤ ਲੋਕ ਉਸ ਵਾਹਿਗੁਰੂ ਜੀ ਦੇ ਘਰ ਦੇ ਅੱਗੇ ਮੰਗਤੇ ਬਣ ਕੇ ਉਸ ਪਰਮਾਤਮਾ ਤੋਂ ਮੰਗਦੇ ਪਏ ਨੇ। ਗੁਰੂ ਸਾਹਿਬ ਕਹਿੰਦੇ ਨੇ, ਗਿਣਤੀ ਗਣੀ ਨਾ ਜਾਏ ਤੇਰੇ ਦਰ ਪੜੇ। ਤੇਰੇ ਦਰ ਪਿਆਂ ਦੀ ਗਿਣਤੀ ਜਿਹੜੀ ਹੈ ਉਹ ਕੀਤੀ ਹੀ ਨਹੀਂ ਜਾ ਸਕਦੀ। ਇਤਨੇ ਜੀ ਜੰਤ ਪਰਮਾਤਮਾ ਦੇ ਘਰ ਅੰਦਰ ਨੇ। ਤੇ ਕਿਹੜਾ ਘਰ ਹੈ ਪਰਮਾਤਮਾ ਦਾ? ਮਹਾਰਾਜ ਕਹਿੰਦੇ ਨੇ, ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਗੁਰਦੇਵ ਮਹਾਰਾਜ ਜੀ ਦੀ ਬਾਣੀ ਬਿਲਕੁਲ ਕਲੀਅਰ ਕਰਦੀ ਹੈ। ਮਹਾਰਾਜ ਕਹਿ ਰਹੇ ਨੇ ਕਿ ਪਿਆਰਿਆ, ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਕੋਈ ਸੱਤਵੇਂ ਅਸਮਾਨ ਦੇ ਉੱਤੇ ਨਹੀਂ, ਉਹ ਤੇ ਤੇਰੇ ਅੰਦਰ ਹੀ ਵਸਦਾ ਹੈ। ਗੁਰੂ ਦੀ ਬਾਣੀ ਪੜ੍ਹੋ, ਬਾਬਾ ਕਬੀਰ ਸਾਹਿਬ ਆਖਦੇ ਨੇ, ਵੇਦ ਕਤੇਬ ਇਫਤਰਾ ਭਾਈ ਦਿਲ ਕਾ ਫਿਕਰ ਨਾ ਜਾਏ, ਟੁਕ ਦਮ ਕਰਾਰੀ ਜੋ ਕਰੋ ਹਾਜ਼ਰ ਹਜ਼ੂਰ ਖੁਦਾਏ। ਫਿਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਪੜ੍ਹੋ, ਸਾਹਿਬ ਸੱਚੇ ਸਤਿਗੁਰੂ ਜੀ ਆਖਦੇ ਨੇ, ਪਾਠ ਪੜਿਓ ਅਰ ਵੇਦ ਵਿਚਾਰਿਓ ਨਵਲ ਭੁਯੰਗਮ ਸਾਧੇ, ਪੰਚ ਜਨਾਂ ਸਿਓ ਸੰਗ ਨਾ ਛੁਟਕਿਓ ਅਧਿਕ ਅਹੰਗ ਬਦਬਾਦੇ। ਬੰਦੇ ਨੇ ਪਾਠ ਪੜ੍ਹਿਆ, ਬਾਣੀ ਪੜ੍ਹੀ ਹੈ, ਹਰ ਤਰੀਕੇ ਦੇ ਉਹ ਧਾਰਮਿਕ ਕਰਮ ਕੀਤੇ ਨੇ, ਪਰ ਉਹ ਧਾਰਮਿਕ ਕਰਮ ਅਡੰਬਰ ਬਣ ਕੇ ਰਹਿ ਗਏ ਨੇ ਜੇ ਪਰਮਾਤਮਾ ਦੇ ਉੱਤੇ, ਵਾਹਿਗੁਰੂ ਦੇ ਉੱਤੇ ਯਕੀਨ ਨਹੀਂ ਆਇਆ। ਤੇ ਹਜ਼ੂਰ ਆਖਦੇ ਨੇ, ਪਿਆਰੇ, ਇਨ ਬਿਧ ਮਿਲਣ ਨਾ ਜਾਈ।
ਬਾਕੀ ਸਭ ਠੀਕ ਹੈ, ਪਰ ਤੇਰਾ ਤਰੀਕਾ ਵਧੀਆ ਨਹੀਂ ਹੈ, ਤਰੀਕਾ ਨਹੀਂ ਤੇਰਾ ਵਧੀਆ। ਇਸ ਤਰੀਕੇ ਦੇ ਨਾਲ ਪਰਮਾਤਮਾ ਨੂੰ ਨਹੀਂ ਮਿਲੀਦਾ। ਪਰਮਾਤਮਾ ਨੂੰ ਮਿਲਣ ਦਾ ਤਰੀਕਾ ਕੋਈ ਹੋਰ ਹੈ। ਉਹ ਤਰੀਕਾ ਕੀ ਹੈ? ਗੁਰਦੇਵ ਮਹਾਰਾਜ ਕਹਿੰਦੇ ਨੇ ਹਾਰ ਪਰਿਓ। ਹਾਰ ਪਰਿਓ ਦੇ ਅਰਥ ਨੇ ਕਿ ਤੂੰ ਇਹ ਸਵੀਕਾਰ ਕਰ ਲੈ ਕਿ ਤੂੰ ਆਪਣੀ ਮੱਤ ਦੇ ਦੁਆਰਾ ਪਰਮਾਤਮਾ ਨੂੰ ਕਦੀ ਹਾਸਲ ਕਰ ਹੀ ਨਹੀਂ ਪਾਵੇਂਗਾ। ਪਰਮਾਤਮਾ ਵਾਹਿਗੁਰੂ ਜੀ ਤੇਰੀ ਨਿੱਕੀ ਜਿਹੀ ਮੱਤ ਦਾ ਹਿੱਸਾ ਨਹੀਂ ਬਣਨਗੇ। ਪਰਮਾਤਮਾ ਬਹੁਤ ਵੱਡਾ ਹੈ। ਸੁਕਰਾਤ ਦੇ ਜੀਵਨ ਦੀ ਘਟਨਾ ਮੈਂ ਆਪ ਜੀ ਦੇ ਸਨਮੁਖ ਰੱਖਾਂ। ਸੁਕਰਾਤ ਦਰਿਆ ਦੇ ਕਿਨਾਰੇ ਦੇ ਉੱਤੇ ਟਹਿਲ ਰਿਹਾ ਹੈ। ਉੱਥੇ ਇੱਕ ਛੋਟਾ ਜਿਹਾ ਬੱਚਾ ਹੈ, ਉਹ ਆਪਣੇ ਨਿੱਕੇ ਨਿੱਕੇ ਹੱਥਾਂ ਦੇ ਨਾਲ ਭਾਂਡੇ ਦੇ ਵਿੱਚ ਪਾਣੀ ਭਰਨਾ ਚਾਹੁੰਦਾ। ਉਹ ਬਾਰ-ਬਾਰ ਭਾਂਡੇ ਦੇ ਅੰਦਰ ਪਾਣੀ ਭਰ ਰਿਹਾ, ਬਾਰ-ਬਾਰ ਸੁੱਟ ਰਿਹਾ ਹੈ। ਸੁਕਰਾਤ ਨੇ ਉਹਨੂੰ ਪੁੱਛਿਆ, ਪੁੱਤਰ ਇਹ ਕੀ ਕਰ ਰਿਹਾ? ਉਹ ਕਹਿਣ ਲੱਗਾ, ਜੀ ਮੈਂ ਇਸ ਭਾਂਡੇ ਦੇ ਅੰਦਰ ਸਮੁੰਦਰ ਭਰਨਾ ਹੈ। ਸੁਕਰਾਤ ਨੇ ਆਖਿਆ ਕਿ ਬੇਟਾ, ਤੇਰਾ ਭਾਂਡਾ ਜਿਹੜਾ ਹੈ ਨਾ, ਇਹ ਭਾਂਡਾ ਛੋਟਾ ਹੈ, ਸਮੁੰਦਰ ਬਹੁਤ ਵਿਸ਼ਾਲ ਹੈ। ਤੂੰ ਇਸ ਵਿਸ਼ਾਲ ਸਮੁੰਦਰ ਨੂੰ ਛੋਟੇ ਜਿਹੇ ਭਾਂਡੇ ਦੇ ਅੰਦਰ ਸਮਾ ਨਹੀਂ ਪਾਵੇਂਗਾ, ਭਰ ਨਹੀਂ ਪਾਵੇਂਗਾ। ਤੇ ਉਸ ਨੂੰ ਇਹ ਗੱਲ ਸਮਝ ਲੱਗ ਗਈ। ਉਹਨੇ ਚਲਾ ਕੇ ਭਾਂਡਾ ਜਿਹੜਾ ਸੀ ਦਰਿਆ ਦੇ ਵਿੱਚ ਮਾਰਿਆ, ਸਮੁੰਦਰ ਦੇ ਵਿੱਚ ਮਾਰਿਆ। ਉਸ ਨਿੱਕੇ ਜਿਹੇ ਬੱਚੇ ਨੂੰ ਸਮਝ ਲੱਗ ਗਈ ਕਿ ਇਹ ਜਿਹੜਾ ਭਾਂਡਾ ਏ, ਇਸ ਭਾਂਡੇ ਦੇ ਅੰਦਰ ਸਮੁੰਦਰ ਭਰਿਆ ਨਹੀਂ ਜਾ ਸਕਦਾ। ਪਰ ਉਹਨੇ ਆਖਿਆ ਕਿ ਜੇ ਭਾਂਡੇ ਦੇ ਅੰਦਰ ਸਮੁੰਦਰ ਨਹੀਂ ਆ ਸਕਦਾ, ਮੇਰਾ ਭਾਂਡਾ ਤੇ ਸਮੁੰਦਰ ਦੇ ਵਿੱਚ ਸਮਾ ਸਕਦਾ ਨਾ, ਉਹਦਾ ਆਕਾਰ ਬਹੁਤ ਵੱਡਾ। ਕਾਸ਼ ਕਿਤੇ ਇਹ ਗੱਲ ਸਾਨੂੰ ਸਮਝ ਆ ਗਈ ਹੁੰਦੀ। ਬੜੀ ਵਾਰ ਅਸੀਂ ਸਟੇਜਾਂ ਦੇ ਉੱਤੋਂ ਬਿਆਨ ਕੀਤੀ ਹੈ, ਪਰ ਉਸ ਨਿੱਕੇ ਜਿਹੇ ਬਾਲਕ ਨੂੰ ਤੇ ਸਮਝ ਲੱਗ ਗਈ ਹੈ ਕਿ ਭਾਂਡਾ ਛੋਟਾ ਏ ਤੇ ਛੋਟੇ ਭਾਂਡੇ ਦੇ ਅੰਦਰ ਸਮੁੰਦਰ ਨਹੀਂ ਸਮਾਉਂਦਾ, ਤੇ ਆਪਣਾ ਆਪ ਤਿਆਗ ਕੇ ਅਸੀਂ ਗੁਰੂ ਦੇ ਅੱਗੇ ਢਹਿ ਜਾਣਾ ਹੈ। ਸਾਹਿਬ ਜੀ ਸਾਨੂੰ ਸੁਮਤ ਦੇ ਰਹੇ ਨੇ ਕਿ ਜਦੋਂ ਤੱਕ ਆਪਾ ਭਾਵ ਖਤਮ ਨਹੀਂ ਕਰੇਗਾ, ਤੂੰ ਇਸ ਗੁਰੂ ਸਮੁੰਦਰ ਦਾ ਹਿੱਸਾ ਕਦੀ ਨਹੀਂ ਹੋ ਸਕਦਾ। ਜਦੋਂ ਤੱਕ ਤੇਰੇ ਅੰਦਰ ਆਪਾ ਭਾਵ ਹੈ, ਆਪਣਾ ਹੰਕਾਰ ਹੈ, ਆਪਣੀ ਹੋਂਦ ਹੈ। ਤੁਸੀਂ ਬਾਣੀ ਤੇ ਪੜ੍ਹ ਰਹੇ ਹੋ ਪਰ ਹਉਮੈ ਨਹੀਂ ਖਤਮ ਹੋ ਰਹੀ। ਤੁਸੀਂ ਸੇਵਾ ਤੇ ਕਰ ਰਹੇ ਹੋ, ਹੰਕਾਰ ਨਹੀਂ ਮੁੱਕਦਾ ਪਿਆ। ਇਹਦਾ ਕਾਰਨ ਕੀ ਹੈ ਕਿ ਅਸੀਂ ਆਪਣੇ ਮੁਤਾਬਕ ਬਾਣੀ ਪੜ੍ਹਦੇ ਪਏ ਹਾਂ।
ਇਹਦਾ ਮਤਲਬ ਹੈ ਅਸੀਂ ਆਪਣੇ ਮੁਤਾਬਕ ਸੇਵਾ ਕਰ ਰਹੇ ਹਾਂ। ਇਹਦਾ ਮਤਲਬ ਹੈ ਕਿ ਜੋ ਧਰਮ ਦੇ ਕਰਮ ਅਸੀਂ ਜਿਹੜੇ ਮਿੱਥੇ ਹੋਏ ਨੇ ਨਾ, ਉਹ ਸਾਰੇ ਦੇ ਸਾਰੇ ਕੰਮ ਆਪਾਂ ਕਰ ਰਹੇ ਹਾਂ, ਪਰ ਆਪਣੇ ਮੁਤਾਬਕ ਕਰ ਰਹੇ ਹਾਂ, ਗੁਰੂ ਦੇ ਮੁਤਾਬਕ ਕੋਈ ਕੰਮ ਨਹੀਂ ਹੋ ਰਿਹਾ। ਜੇ ਕੰਮ ਗੁਰੂ ਦੇ ਮੁਤਾਬਕ ਹੁੰਦਾ ਤੇ ਸਾਨੂੰ ਉਹ ਦੀਨ ਦਿਆਲ ਪ੍ਰਭੂ ਪਰਮਾਤਮਾ ਬਾਣੀ ਦੇ ਵਿੱਚੋਂ ਪ੍ਰਾਪਤ ਹੋ ਜਾਂਦੇ, ਪਰ ਅਸੀਂ ਜਿੰਨੇ ਵੀ ਕੰਮ ਕਰ ਰਹੇ ਹਾਂ ਉਹ ਕੇਵਲ ਤੇ ਕੇਵਲ ਆਪਣੀ ਮੱਤ ਦੇ ਮੁਤਾਬਕ ਕਰ ਰਹੇ ਹਾਂ। ਤੇ ਗੁਰਦੇਵ ਮਹਾਰਾਜ ਕਹਿੰਦੇ ਨੇ, ਗੁਰ ਕੀ ਮੱਤ ਤੂੰ ਲੈ ਇਆਨੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਭਗਤੀ ਤੋਂ ਬਗੈਰ ਬੜੇ ਸਿਆਣੇ ਸੰਸਾਰ ਦੇ ਵਿੱਚ ਡੁੱਬ ਗਏ। ਤੂੰ ਗੁਰੂ ਦੀ ਮੱਤ ਲੈ, ਗੁਰੂ ਦੀ ਮੱਤ ਲੈ ਕੇ ਬਾਣੀ ਪੜ੍ਹੇਗਾ, ਤੇਰੀ ਬਾਣੀ ਪੜ੍ਹੀ ਸਫਲ ਹੋ ਜਾਵੇਗੀ। ਤੂੰ ਗੁਰੂ ਦੀ ਮੱਤ ਦੇ ਨਾਲ ਸੇਵਾ ਕਰੇਗਾ, ਤੇਰੀ ਕੀਤੀ ਕੋਈ ਸੇਵਾ ਜਿਹੜੀ ਆ ਉਹ ਨਿਫਲ ਨਹੀਂ ਜਾਵੇਗੀ। ਤੂੰ ਗੁਰੂ ਦੀ ਮੱਤ ਦੇ ਨਾਲ ਸਿਮਰਨ ਕਰੇਗਾ, ਤੇਰਾ ਕੀਤਾ ਹੋਇਆ ਸਿਮਰਨ ਨਿਫਲ ਨਹੀਂ ਜਾਵੇਗਾ। ਤੂੰ ਕੇਵਲ ਤੇ ਕੇਵਲ ਗੁਰੂ ਦੀ ਮੱਤ ਲੈ ਕੇ ਆਪਣੇ ਜੀਵਨ ਦੇ ਵਿੱਚ ਧਾਰਨ ਕਰ, ਫਿਰ ਦੇਖ ਤੂੰ ਜਦੋਂ ਸੁਖਮਨੀ ਸਾਹਿਬ ਬਾਣੀ ਪੜ੍ਹੇਗਾ, ਰਸ ਉਹਦੇ ਵਿੱਚੋਂ ਆਪਣੇ ਆਪ ਆਵੇਗਾ। ਦੀਨ ਦਿਆਲ ਸੱਚੇ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ, ਪਿਆਰਿਆ ਮਨ ਰੇ ਕੌਣ ਕੁਮਤ ਤੈ ਲੀਨੀ, ਬਾਣੀ ਪੜ੍ਹੀ ਵੀ ਜਾ ਰਿਹਾ ਹੈ ਪਰ ਰਸ ਵੀ ਨਹੀਂ ਆ ਰਿਹਾ। ਦੇਖੋ, ਅੱਜ ਤੱਕ ਕਿਸੇ ਨੇ ਇਹ ਸਵਾਲ ਨਹੀਂ ਕੀਤਾ ਕਿ ਜੀ ਟੀਵੀ ਦੇਖਦੇ ਆ ਮਨ ਨਹੀਂ ਲੱਗਦਾ, ਟੀਵੀ ਦੇਖਦੇ ਆ ਮਨ ਨਹੀਂ ਲੱਗਦਾ, ਬਾਹਰ ਘੁੰਮਣ ਜਾਈਦਾ ਮਨ ਨਹੀਂ ਲੱਗਦਾ, ਦੁਕਾਨ ਦੇ ਉੱਤੇ ਬੈਠੇ ਆ ਮਨ ਨਹੀਂ ਲੱਗਦਾ, ਪਰ ਸਾਰਿਆਂ ਦਾ ਇੱਕੋ ਹੀ ਸਵਾਲ ਹੈ, ਬਾਣੀ ਪੜ੍ਹਦੇ ਆ ਤੇ ਮਨ ਨਹੀਂ ਲੱਗਦਾ। ਹੱਦ ਹੋ ਗਈ ਹੈ, ਐਸਾ ਬਾਣੀ ਦੇ ਵਿੱਚ ਕੀ ਪਿਆ ਏ ਜਿਹੜਾ ਮਨ ਲੱਗਦਾ ਹੀ ਨਹੀਂ ਹੈ। ਹਰ ਥਾਂ ਦੇ ਉੱਤੇ ਮਨ ਲੱਗ ਜਾਂਦਾ ਹੈ ਤੇ ਪਰ ਜਿੱਥੇ ਮਨ ਲੱਗਣਾ ਹੁੰਦਾ ਹੈ ਉੱਥੇ ਮਨ ਨਹੀਂ ਲੱਗ ਰਿਹਾ। ਇਹਦਾ ਮਤਲਬ ਸਪਸ਼ਟ ਇਹ ਹੈ ਕਿ ਸਾਡੇ ਅੰਦਰ ਅਜੇ ਬਾਣੀ ਨੂੰ ਪੜ੍ਹਨ ਦਾ ਚਾਅ ਹੀ ਕੋਈ ਨਹੀਂ। ਜਿੱਥੇ ਬਾਣੀ ਨੂੰ ਪੜ੍ਹਨ ਦਾ ਚਾਅ ਹੋਵੇ ਉੱਥੇ ਮੱਲੋ ਮੱਲੀ ਮਨ ਲੱਗ ਜਾਂਦਾ ਹੈ। ਫਿਰ ਆਪਾਂ ਵੇਖਣਾ ਮਨ ਕਿਉਂ ਨਹੀਂ ਲੱਗਦਾ, ਮਨ ਕਿੱਥੇ ਨਹੀਂ ਲੱਗਦਾ। ਮਨ ਹਮੇਸ਼ਾ ਚੰਗੇ ਕੰਮ ਦੇ ਅੰਦਰ ਨਹੀਂ ਲੱਗਦਾ। ਤੁਸੀਂ ਕੋਈ ਚੰਗਾ ਕੰਮ ਕਰ ਲਓ, ਚੰਗੇ ਕੰਮ ਦੇ ਵਿੱਚ ਮਨ ਕਦੀ ਵੀ ਨਹੀਂ ਲੱਗੇਗਾ। ਤੁਸੀਂ ਗਿਣਾਓ, ਦੱਸੋ ਕਿਹੜਾ ਚੰਗਾ ਕੰਮ ਹੈ ਜਿਹੜਾ ਤੁਸੀਂ ਕੀਤਾ ਹੋਵੇ ਤੇ ਮਨ ਲੱਗਿਆ ਹੋਵੇ। ਚੰਗੇ ਕੰਮ ਦੇ ਲਈ ਮਨ ਜਿਹੜਾ ਹੈ ਉਹ ਤਿਆਰ ਹੀ ਨਹੀਂ ਹੁੰਦਾ। ਗੁਰਦੇਵ ਮਹਾਰਾਜ ਕਹਿੰਦੇ ਨੇ, ਬੁਰੇ ਕੰਮ ਕੋ ਊਠ ਖਲੋਵਾ। ਹੁਣ ਬੁਰਾ ਕੰਮ ਕਰਨ ਦੇ ਲਈ ਬੰਦਾ ਉੱਠ ਜਾਂਦਾ ਹੈ, ਕਿਉਂਕਿ ਬੁਰੇ ਕੰਮ ਦੀ ਐਨਰਜੀ ਇਤਨੀ ਜ਼ਿਆਦਾ ਇਹ ਗ੍ਰਹਿਣ ਕਰ ਚੁੱਕਾ ਹੈ, ਉਹ ਬੁਰਾ ਕੰਮ ਇਹਨੂੰ ਹੱਲਾ ਸ਼ੇਰੀ ਦਿੰਦਾ ਹੈ। ਮਹਾਰਾਜ ਕਹਿੰਦੇ ਨੇ, ਬੁਰਿਆਈ ਜਿਹੜਾ ਹੈ ਵਾਹਿਗੁਰੂ ਚੰਗਿਆਈ ਆਲਕ ਕਰੇ, ਬੁਰਿਆਈ ਹੋਏ ਸ਼ੇਰ।
ਇਹ ਬੁਰਿਆਈ ਨੂੰ ਸ਼ੇਰ ਦੇ ਅਰਥ ਨੇ ਬੜਾ ਫੁਰਤੀਲਾ ਬਣ ਜਾਂਦਾ ਹੈ ਤੇ ਚੰਗਿਆਈ ਆਲਕ ਆਲਸ ਦੇ ਨਾਲ ਭਰ ਜਾਂਦਾ। ਤੁਸੀਂ ਬਾਣੀ ਪੜ੍ਹਨੀ ਹੋਵੇ, ਤੁਹਾਡੇ ਮਨ ਦੇ ਵਿੱਚ ਉਹ ਆ ਜਾਵੇਗੀ, ਆਪਾਂ ਠਹਿਰ ਕੇ ਪੜਾਂਗੇ, ਕੱਲ ਨੂੰ ਪੜਾਂਗੇ, ਭਲਕੇ ਪੜਾਂਗੇ। ਨਹੀਂ ਤੇ ਜੇ ਅਸੀਂ ਕੋਈ ਕਰਮ ਕਰਨਾ ਹੋਵੇ, ਵਾਹਿਗੁਰੂ ਜੀ ਭਲੀ ਕਰਨ, ਉਹ ਮਾੜਾ ਕਰਮ ਬੰਦਾ ਤੁਰੰਤ ਕਰ ਦਿੰਦਾ। ਮਾੜੇ ਕੰਮ ਦੀ ਤੁਸੀਂ ਦੱਸੋ ਕਿਹੜਾ ਬੰਦਾ ਕਿਹੜੇ ਬੰਦੇ ਤੋਂ ਸਲਾਹ ਲੈਣ ਗਿਆ ਅੱਜ ਤੱਕ ਕਿ ਮਨ ਨੇ ਮਾੜਾ ਕੰਮ ਕਰਨਾ ਹੈ, ਪਾਪ ਕਰਨਾ ਹੈ, ਝੂਠ ਬੋਲਣਾ ਹੈ, ਕੁਫਰ ਤੋਲਣਾ ਹੈ, ਘੱਟ ਕਰਨਾ ਹੈ, ਤੇ ਦੱਸੋ ਤੇ ਸਹੀ ਕਿਹਦੀ ਸਲਾਹ ਲੈਣ ਗਿਆ ਹੈ? ਪਰ ਚੰਗਾ ਕੰਮ ਕਰਨਾ ਹੋਵੇ ਨਾ ਤੇ ਬੰਦਾ 10 ਬੰਦਿਆਂ ਦੀ ਸਲਾਹ ਲੈਂਦਾ, ਦੱਸੋ ਕਰੀਏ ਕਿ ਨਾ ਕਰੀਏ, ਕਿੱਦਾਂ ਕਰਨਾ ਚਾਹੀਦਾ। ਗੁਰੂ ਸਾਹਿਬ ਕਹਿੰਦੇ ਨੇ ਚੰਗਿਆਈ ਆਲਕ ਕਰੇ, ਚੰਗਿਆਈ ਦੇ ਲਈ ਇਹ ਆਲਸ ਕਰਦਾ ਤੇ ਬੁਰਿਆਈ ਦੇ ਲਈ ਬੰਦਾ ਬੜਾ ਸ਼ੇਰ ਹੋ ਜਾਂਦਾ। ਗੁਰੂ ਸਾਹਿਬ ਕਹਿੰਦੇ ਨੇ ਇਨ ਬਿਦ ਮਿਲਣ ਨਾ ਜਾਈ। ਇਸ ਤਰੀਕੇ ਦੇ ਨਾਲ ਤੁਸੀਂ ਪਰਮਾਤਮਾ ਦੇ ਨਾਲ ਕਦੀ ਵੀ ਮਿਲਾਪ ਨਹੀਂ ਕਰ ਸਕਦੇ। ਗੁਰਦੇਵ ਪਾਤਸ਼ਾਹ ਜੀ ਆਖਦੇ ਨੇ ਮਨ ਰੇ ਕੌਣ ਕੁਮਤ ਤੈ ਲੀਨੀ। ਅੱਜ ਤੱਕ ਦੱਸੋ ਜਾਦੂ ਟੂਣਿਆਂ ਨੇ ਕਿਸੇ ਦਾ ਕੁਝ ਸਵਾਰਿਆ? ਕਿਸੇ ਦਾ? ਸਾਰੀ ਦੁਨੀਆ ਉਧਰਲੇ ਪਾਸੇ ਹੋਈ ਤੁਰੀ ਫਿਰਦੀ ਹੈ। ਤੁਸੀਂ ਦੇਖੋ ਕਿ ਦੁਨੀਆ ਦੇ ਅੱਧੇ ਐਸੇ ਕਰਮ ਨੇ ਲੋਕ ਜੋ ਕਰਦੇ ਨੇ, ਉਹ ਮਿੱਥੇ ਹੋਏ ਅੰਧ ਵਿਸ਼ਵਾਸ ਨੇ। ਉਹਨਾਂ ਅੰਧ ਵਿਸ਼ਵਾਸਾਂ ਦੇ ਅੰਦਰ ਅਸੀਂ ਆਪਣਾ ਜੀਵਨ ਜਿਹੜਾ ਕਿ ਉਹ ਬਤੀਤ ਕਰ ਰਹੇ ਹਾਂ। ਗੁਰੂ ਦੇਵ ਮਹਾਰਾਜ ਕਹਿੰਦੇ ਨੇ ਪਰਮਾਤਮਾ ਦੇ ਉੱਤੇ ਭਰੋਸਾ ਰੱਖ, ਗੁਰੂ ਦੇ ਉੱਤੇ ਭਰੋਸਾ ਰੱਖ, ਤੇ ਜੋ ਗੁਰ ਕਹੇ ਸੋਈ ਭਲ ਮਾਨੂ। ਪਰ ਕਿਤੇ ਸਾਡਾ ਮਨ ਟਿਕਦਾ ਕਿ ਸਾਡਾ ਮਨ ਨਹੀਂ ਟਿਕਦਾ। ਸਾਡਾ ਮਨ ਉੱਥੇ ਟਿਕਦਾ ਕਿ ਜਿਸ ਥਾਂ ਦੇ ਉੱਤੇ ਪਾਪ ਹੋਵੇ, ਜਿਸ ਥਾਂ ਦੇ ਉੱਤੇ ਕੁਫਰ ਬੋਲਿਆ ਜਾਂਦਾ ਹੋਵੇ, ਉਸ ਥਾਂ ਦੇ ਉੱਤੇ ਸਾਡਾ ਜਿਹੜਾ ਮਨ ਹੈ ਆਪਣੇ ਆਪ ਹੀ ਟਿਕ ਜਾਂਦਾ ਹੈ। ਬਾਬਾ ਕਬੀਰ ਸਾਹਿਬ ਆਖਦੇ ਨੇ, ਕਬੀਰ ਪਾਪੀ ਭਗਤ ਨਾ ਭਾਵਗੀ ਕਰ ਪੂਜਾ ਨਾ ਸੁਗਾਏ। ਇਹ ਗੁਰਬਾਣੀ ਦੇ ਕੱਢੇ ਹੋਏ ਤੱਤ ਨੇ ਪਿਆਰਿਓ, ਇਹ ਕੋਈ ਮੈਂ ਆਪਣੇ ਕੋਲੋਂ ਗੱਲ ਨਹੀਂ ਕਹਿ ਰਿਹਾ। ਜੇ ਬੰਦੇ ਦਾ ਮਹਿਫਿਲਾਂ ਦੇ ਵਿੱਚ ਜੀ ਲੱਗਦਾ ਹੋਵੇ, ਜੇ ਬੰਦੇ ਦਾ ਟੀਵੀ ਦੇ ਅੱਗੇ ਬੈਠ ਕੇ ਜੀ ਲੱਗਦਾ ਹੋਵੇ, ਜੇ ਬੰਦੇ ਦਾ ਨੋਟ ਗਿਣਦਿਆਂ ਹੋਇਆਂ ਧਿਆਨ ਨਾ ਭਟਕਦਾ ਹੋਵੇ, ਤੇ ਗੁਰਬਾਣੀ ਦੇ ਅੰਦਰ ਆ ਕੇ ਮਨ ਲੜਖੜਾ ਜਾਵੇ, ਮਨ ਦੇ ਅੰਦਰ ਸੋ ਵਿਕਾਰ ਪੈਦਾ ਹੋ ਜਾਵਣ, ਤੇ ਸਮਝ ਲੈਣਾ ਇਸ ਨੂੰ ਗੁਰੂ ਦੀ ਬਾਣੀ ਮਨ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ। ਇਹ ਨਹੀਂ ਡਰਾਉਣ ਵਾਲੀ ਨਹੀਂ, ਗੁਰੂ ਸਾਹਿਬ ਕੋਈ ਡਰਾਉਣ ਵਾਲੀ ਗੱਲ ਨਹੀਂ ਕਰ ਰਹੇ। ਜੋ ਮਰੀਜ਼ ਦੇ, ਜੋ ਪੇਸ਼ੈਂਟ ਦੇ ਹਾਲਾਤ ਨੇ ਜਾਂ ਹਾਲਤ ਹੈ, ਮਹਾਰਾਜ ਉਹ ਬਿਆਨ ਕਰ ਰਹੇ ਨੇ ਕਿ ਪੇਸ਼ੈਂਟ ਦੀ ਹਾਲਤ ਜਿਹੜੀ ਹੈ ਉਹ ਇਤਨੀ ਪਤਲੀ ਹੋ ਗਈ ਹੈ ਕਿ ਇਸ ਨੂੰ ਹੁਣ ਚੰਗੀ ਚੀਜ਼ ਜਿਹੜੀ ਹੈ ਉਹ ਇਹਦੇ ਹਿਰਦੇ ਦੇ ਵਿੱਚ ਪਚਦੀ ਨਹੀਂ ਹੈ। ਚੰਗੀ ਚੀਜ਼ ਨਹੀਂ ਪਚ ਰਹੀ, ਪਰ ਮਾੜੀ ਚੀਜ਼ ਦਾ ਇਹ ਸੇਵਨ ਕਰ ਰਿਹਾ।
ਮਾੜੀ ਚੀਜ਼ ਇਹਦੇ ਜੀਵਨ ਦੇ ਵਿੱਚ ਤੁਸੀਂ ਦੇਖੋ, ਚੰਗੀ ਚੀਜ਼ ਗੁਰੂ ਦੀ ਬਾਣੀ ਸਭ ਤੋਂ ਵਿਚਾਰ ਜਿਹੜੀ ਹੈ ਸਭ ਤੇ ਉੱਤਮ ਹਰ ਕੀ ਕਥਾ ਗੁਰੂ ਅਰਜਨ ਦੇਵ ਮਹਾਰਾਜ। ਹਰੀ ਦੀ ਜਿਹੜੀ ਕਥਾ ਹੈ ਉਹ ਸਭ ਤੋਂ ਉੱਤਮ ਹੈ। ਪਰ ਫਿਰ ਅਸੀਂ ਘਰ ਦੇ ਅੰਦਰ ਉਹ ਕਥਾ ਕਹਾਣੀਆਂ ਛੋਹ ਕੇ ਬਹਿ ਲੈਂਦੇ ਆ ਜਿਹੜੀ ਪਰਿਵਾਰਾਂ ਦੀ ਹੈ ਤੇ ਦੁੱਖਾਂ ਦੀ ਭਰੀ ਹੋਈ ਹੈ। ਜੋ ਘਰ ਘਰ ਦੀ ਕਹਾਣੀ ਹੈ, ਜੋ ਘਰ ਘਰ ਦਾ ਜੋ ਕਹਿ ਦਈਏ ਕਿ ਦੁੱਖ ਹੈ, ਉਹ ਸਾਰੇ ਘਰਾਂ ਦੇ ਅੰਦਰ ਹੈ। ਬਾਬਾ ਕਬੀਰ ਫਰੀਦ ਸਾਹਿਬ ਆਖਦੇ ਨੇ ਕਿ ਮੈਂ ਜਾਣਿਆ ਦੁੱਖ ਮੁਝੇ ਕੋ। ਉਦੋਂ ਤੱਕ ਬੰਦੇ ਨੂੰ ਲੱਗਦਾ ਹੈ ਕਿ ਮੈਂ ਦੁਖੀ ਹਾਂ ਜਦੋਂ ਤੱਕ ਇਹਦਾ ਗੁਰੂ ਦੇ ਨਾਲ ਪਿਆਰ ਨਹੀਂ ਪੈਂਦਾ। ਪਰ ਜਦੋਂ ਹੀ ਗੁਰੂ ਦੇ ਨਾਲ ਪਿਆਰ ਪੈ ਜਾਂਦਾ ਏ ਤੇ ਗੁਰੂ ਇਹਦੀ ਆਤਮਿਕ ਅਵਸਥਾ ਉੱਚੀ ਕਰ ਦਿੰਦਾ ਹੈ, ਫਿਰ ਪਤਾ ਲੱਗਦਾ ਹੈ ਨਹੀਂ, ਸਾਰਾ ਸੰਸਾਰ ਦੁਖੀ ਹੈ। ਇਹ ਉਹ ਗਿਆਨ ਨਹੀਂ, ਦੇਖੋ ਉਹ ਗਿਆਨ ਨਹੀਂ ਹੈ, ਮੇਰੀ ਬੇਨਤੀ ਸਮਝੋ। ਇੱਕ ਗਿਆਨ ਹੁੰਦਾ ਹੈ ਕਿ ਮੇਰਾ ਪੁੱਤਰ ਫੇਲ ਹੋ ਗਿਆ ਤੇ ਪਤਾ ਚੱਲਿਆ ਸਾਰੀ ਕਲਾਸ ਹੀ ਫੇਲ ਹੈ, ਬੰਦਾ ਕਹਿੰਦਾ ਚਲੋ ਸ਼ੁਕਰ ਹੈ ਲਾਜ ਬਚ ਗਈ, ਸਾਰੇ ਫੇਲ ਨੇ। ਇਹ ਉਹ ਉੱਚਾ ਗਿਆਨ ਨਹੀਂ ਹੈ, ਇਹ ਜੈਲਸੀ ਵਾਲਾ ਗਿਆਨ ਹੈ ਕਿ ਚਲੋ ਮੇਰਾ ਤੇ ਹੈ ਬਾਕੀਆਂ ਦੂਜਿਆਂ ਦਾ ਵੀ ਗਿਆ, ਕੋਈ ਗੱਲ ਨਹੀਂ। ਉੱਥੇ ਕੋਈ ਚਿੰਤਾ ਨਹੀਂ ਹੁੰਦੀ। ਚਿੰਤਾ ਕਿੱਥੇ ਹੁੰਦੀ ਹੈ? ਆਪਣਾ ਤੇ ਫੇਲ ਹੋ ਗਿਆ, ਦੂਜਿਆਂ ਦਾ ਪਾਸ ਹੋ ਗਿਆ, ਚਿੰਤਾ ਉੱਥੇ ਹੁੰਦੀ ਹੈ। ਆਪਣਾ ਫੇਲ ਹੋ ਗਿਆ ਉਹਦੀ ਕੋਈ ਚਿੰਤਾ ਨਹੀਂ, ਚਿੰਤਾ ਇਹ ਕਿ ਦੂਜਿਆਂ ਦਾ ਪਾਸ ਕਿਵੇਂ ਹੋ ਗਿਆ। ਆਹ ਸਾਰੀ ਮੁਸ਼ਕਲਾਤ ਹੈ। ਪਰ ਗੁਰੂ ਦੀ ਬਾਣੀ ਦਾ ਗਿਆਨ ਇਦਾਂ ਦਾ ਨਹੀਂ, ਕਿਉਂਕਿ ਫਰੀਦ ਸਾਹਿਬ ਕਹਿੰਦੇ ਨੇ ਜਦੋਂ ਮੈਂ ਉੱਚੀ ਅਵਸਥਾ 'ਚ ਦੇਖਿਆ ਤੇ ਸਾਰੇ ਦੁਖੀ ਨੇ, ਇਹ ਖੁਸ਼ ਹੋਣ ਦੀ ਗੱਲ ਨਹੀਂ ਸੀ। ਕਬੀਰ ਸਾਹਿਬ ਫਰੀਦ ਸਾਹਿਬ ਆਖਦੇ ਨੇ ਕਿ ਜੋ ਜ਼ਿੰਦਗੀ ਦਾ ਸਿਧਾਂਤ ਹੈ ਨਾ, ਉਹ ਸਿਧਾਂਤ ਸਾਡੇ ਸਾਹਮਣੇ ਆ ਗਿਆ ਕਿ ਪਿਆਰਿਆ ਦੁਖੀ ਹੋਣ ਦੀ ਲੋੜ ਨਹੀਂ, ਇੱਥੇ ਸਾਰਾ ਸੰਸਾਰ ਹੀ ਜਿਹੜਾ ਹੈ ਇਹ ਸੁੱਖ ਦੁੱਖ ਦੇ ਵਿੱਚ ਬੱਝਾ ਹੋਇਆ ਹੈ। ਇੱਥੇ ਕਦੀ ਸੁੱਖ ਤੇ ਕਦੀ ਦੁੱਖ ਜ਼ਿੰਦਗੀ ਦੇ ਵਿੱਚ ਆਉਣਾ ਹੀ ਆਉਣਾ ਕੇ, ਪਰ ਯਾਦ ਰੱਖੀ ਸੁੱਖਾਂ ਦੁੱਖਾਂ ਦੇ ਵਿੱਚੋਂ ਹੀ ਇਹ ਜ਼ਿੰਦਗੀ ਰੂਪੀ ਬੇੜਾ ਅੱਗੇ ਵਧਣਾ ਏ। ਤੇ ਜੇ ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਰੇਗਾ ਤੇ ਯਾਦ ਰੱਖੀਏ ਬੇੜਾ ਇੱਕ ਦਿਨ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਵੇ। ਬਸ ਇਹ ਸਿਧਾਂਤ ਸਤਿਗੁਰੂ ਜੀ ਨੇ ਦੱਸਿਆ।